हां जी ਅੱਜ ਦੀ ਬੈਠਕ ਦੇ ਵਿੱਚ ਜਿਹੜੇ ਇਹਨਾਂ ਦੇ ਗਲੇਸ਼ਿਕਵੇ ਸੀਗੇ ਇਹਨਾਂ ਦੇ ਦੂਰ ਕਰਾਤੇ ਆ ਇਹ ਮਤਲਬ ਸਾਰੇ ਇਹਨਾਂ ਦਾ 9 ਮਾਸ ਦਾ ਰਿਸ਼ਤਾ ਵਾ ਐਮ ਸੀ ਸਾਹਿਬਾਨ ਵੀ ਆਏ ਸੀਗੇ ਤੇ ਆਪਣੇ ਸਫਾਈ ਕਰਮਚਾਰੀ ਜਿਹੜੇ ਆ ਉਹਨਾਂ ਦੇ ਆਏ ਸੀ ਉਹਨਾਂ ਦੇ ਪ੍ਰਧਾਨ ਜੀ ਆਏ ਸਕੰਦਰ ਜੀ ਆਏ ਸੀਗੇ ਸਾਰਿਆਂ ਨੇ ਅਸੀਂ ਆਪਣਾ ਪਰਿਵਾਰ ਬੈਠ ਕੇ ਜਿਹੜਾ ਵਾ ਉਹ ਮਸਲਾ ਹੱਲ ਕਰਾਤਾ ਵਾ ਇੱਕ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਦੋ ਭਾਂਡੇ ਜਿਹੜੇ ਖੜਕ ਜਾਂਦੇ ਆ ਇੱਕ ਪਰਿਵਾਰ ਆ ਤੇ ਇਹਨਾਂ ਨੂੰ ਸਮਝਾਇਆ ਗਿਆ ਵਾ ਇਹ ਵੀ ਬੜੇ ਸਮਝਦਾਰ ਨੇ ਤੇ ਇਹਨਾਂ ਦਾ ਆਪਸ ਵਿੱਚ ਜਿਹੜਾ ਵਾ ਗਲੇਸ਼ਿਕਵੇ ਦੂਰ ਹੋ ਗਿਆ ਤੇ ਹੁਣ ਇਹਨਾਂ ਦਾ ਆਪਸ ਵਿੱਚ ਜਰਾਈ ਨਮ ਕਰਾਤਾ ਗਿਆ ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕਾਫੀ ਦਿਨਾਂ ਤੋਂ ਇਹ ਚੱਲ ਰਿਹਾ ਸੀ ਇੱਕ ਮਸਲਾ ਸਾਡਾ ਜਿਹਦੇ ਵਿੱਚ ਇਹ 2-3 ਦਿਨ ਪਹਿਲਾਂ ਵੀ ਬੈਠ ਕੇ ਅਸੀਂ ਇਹਨੂੰ ਮਕਾਨ ਦੀ ਕੋਸ਼ਿਸ਼ ਕੀਤੀ ਲੇਕਿਨ ਥੋੜੀ ਜੀ ਮਿਸ ਅੰਡਰਸਟੈਂਡਿੰਗ ਹੋ ਗਈ ਔਰ ਉਹਨਾਂ ਮਿਸ ਅੰਡਰਸਟੈਂਡਿੰਗ ਕਰਕੇ ਇੱਥੋਂ ਤੱਕ ਸਾਨੂੰ ਪਹੁੰਚਣਾ ਪਿਆ ਲੇਕਿਨ ਅੱਜ ਜਿਵੇਂ ਤੁਸੀਂ ਦੇਖਿਆ ਕਿ ਸਰ ਹੁਣੀ ਆਏ ਆ ਡੀਪੀ ਸਾਹਿਬ ਰਾਜਵੀਰ ਸਿੰਘ ਜੀ ਗੁਰਦਾਸਪੁਰ ਤੋਂ ਸਪੈਸ਼ਲ ਔਰ ਕਾਉਂਸਲਰ ਸਾਹਿਬਾਨ ਬੈਠੇ ਆ ਪ੍ਰਧਾਨ ਜੀ ਦੁੱਗਲ ਸਾਹਿਬ ਉਹਨਾਂ ਦੀ ਰਹਿਨਮਾਈ ਹੇਠ ਮੀਟਿੰਗ ਹੋਈ ਆ ਔਰ ਸੈਨ ਸੰਤੀ ਨਾ ਜਿਹੜਾ ਹੀ ਕਿ ਇਹ ਇੱਕ ਮਸਲੇ ਨੂੰ ਬੜਾ ਵਧੀਆ ਸਚਾਰੂ ਢੰਗ ਨਾਲ ਇਹਨਾਂ ਨੇ ਕਵਰ ਕੀਤਾ ਔਰ ਜਿਹੜੀ ਸਾਡੇ ਗਿਲੇ ਸ਼ਿਕਵੇ ਹੀ ਉਹ ਦੂਰ ਕੀਤੇ ਆ ਔਰ ਜਿਹੜਾ ਮਸਲਾ ਹੀ ਸਾਡੇ ਭਾਈ ਜੋਨੀ ਦਾ ਕਿ ਉਹਦੀ ਵਾਈਫ ਦਾ ਔਰ ਉਹ ਵੀ ਜਿਹੜਾ ਮਸਲਾ ਹੀ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਇਹਨਾਂ ਦੀਆਂ ਜਫੀਆਂ ਪਵਾ ਕੇ ਜਿਹੜਾ ਮਤਲਬ ਇਹ ਜਿਹੜਾ ਮੱਤ ਭੇਜ ਜਿਹੜੇ ਗੁੱਸੇ ਹੀ ਉਹ ਦੂਰ ਕਰਾਏ ਆ